ਆਪਣੀ ਪ੍ਰੋਬਲਮ ਹੈ ਨਾ। ਮੇਰਾ ਧਿਆਨ ਨਹੀਂ ਲੱਗ ਰਿਹਾ ਤੇ ਮੈਂ ਦੂਜਿਆਂ ਨੂੰ ਕਿਉਂ ਕਹਿ ਰਿਹਾ ਕਿ ਤੁਸੀਂ ਸਿਮਰਨ ਨਾ ਕਰੋ, ਕਿਉਂਕਿ ਧਿਆਨ ਨਹੀਂ ਲੱਗਦਾ ਪਿਆ ਮੇਰਾ। ਇਹ ਤੇ ਮੇਰੀ ਪ੍ਰੋਬਲਮ ਹੈ ਕਿ ਮੇਰਾ ਧਿਆਨ ਕਿਉਂ ਨਹੀਂ ਲੱਗਦਾ ਪਿਆ ਤੇ ਮੈਂ ਵਿਚਾਰ ਕਰਨੀ ਆ। ਪਰ ਜੀਵ ਦੂਸਰਿਆਂ ਨੂੰ ਕਹਿਣਾ ਸ਼ੁਰੂ ਕਰ ਦਿੰਦੇ ਵੀ ਧਿਆਨ ਨਹੀਂ ਲੱਗਦਾ। ਧਿਆਨ ਕਿਉਂ ਨਹੀਂ ਲੱਗਦਾ? ਕਿਉਂਕਿ ਜੇ ਸਾਡੇ ਅੰਦਰ ਕੋਈ ਉਸ ਅਵਸਥਾ ਦੇ ਵਿੱਚ ਤੜਫ ਹੋਊਗੀ ਤੇ ਫਿਰ ਤੇ ਸਾਡਾ ਧਿਆਨ ਪਰਮਾਤਮਾ ਨਾਲ ਲੱਗੇਗਾ, ਜੁੜੇਗਾ ਸਿਮਰਨ ਵਿੱਚ। ਜੇ ਸਾਡੇ ਅੰਦਰ ਤੜਫ ਹੀ ਨਹੀਂ ਹੋਵੇਗੀ ਪਰਮਾਤਮਾ ਨੂੰ ਮਿਲਣ ਦੀ, ਤੇ ਫਿਰ ਧਿਆਨ ਕਿੱਥੋਂ ਲੱਗਣਾ? ਤੇ ਖੇਡ ਸਾਰੀ ਤੜਫ ਦੀ ਆ। ਜਿਨ੍ਹਾਂ ਗੁਰਮੁਖਾਂ ਦੇ ਅੰਦਰ ਤੜਫ ਪੈਦਾ ਹੋ ਗਈ ਤੇ ਉਹ ਤਾਂ ਫਿਰ ਇਸ ਅਵਸਥਾ ਦੇ ਵਿੱਚ ਮਹਾਰਾਜ ਕਹਿੰਦੇ ਦਿਨ ਰਾਤੀ ਆਰਾਧੋ ਹਨਾ ਪਿਆਰੇ, ਨਿਮਖ ਨਾ ਕੀਜੈ ਢੀਲਾ। ਉਹ ਕਿਤੇ ਇੱਕ ਨਿਮਖ ਵੀ ਢਿੱਲ ਨਹੀਂ ਕਰਦੇ। ਪਰ ਜਿਨ੍ਹਾਂ ਦੇ ਅੰਦਰ ਇਹ ਤੜਫ ਨਹੀਂ ਪੈਦਾ ਹੋਈ, ਉਹ ਫਿਰ ਇਹੋ ਜਿਹੇ ਬਹਾਨੇ ਕਰਨਗੇ, ਇਹੋ ਜਿਹੀਆਂ ਗੱਲਾਂ ਕਰਨਗੇ ਵੀ ਸਿਮਰਨ ਕਰਨ ਦੀ ਕੀ ਲੋੜ ਆ, ਕਿਉਂਕਿ ਉਹਨਾਂ ਦਾ ਆਪਣਾ ਧਿਆਨ ਨਹੀਂ ਲੱਗ ਰਿਹਾ। ਤੇ ਜਿਹਦਾ ਆਪਣਾ ਧਿਆਨ ਨਹੀਂ ਲੱਗਦਾ, ਉਹ ਫਿਰ ਦੂਸਰੇ ਨੂੰ ਵੀ ਇਹੋ ਗੱਲ ਕਹਿੰਦਾ। ਸੋ ਇਸ ਕਰਕੇ ਮਹਾਰਾਜ ਨੇ ਆਪਾਂ ਨੂੰ ਇਹੋ ਗਿਆਨ ਬਖਸ਼ਿਸ਼ ਕੀਤਾ ਕਿ ਆਪਾਂ ਕਿਸੇ ਦੇ ਵੱਲ ਨਹੀਂ ਵੇਖਣਾ ਜਦੋਂ ਇਸ ਰਸਤੇ ਤੇ ਚੱਲਣਾ। ਆਪਾਂ ਆਪਣੇ ਮਨ ਦੀ ਪੱਤਰੀ ਨੂੰ ਵਾਚਣਾ ਹੁੰਦਾ, ਆਪਣੇ ਮਨ ਦੀ ਅਵਸਥਾ ਨੂੰ ਵੇਖਣਾ ਹੁੰਦਾ। ਜੇ ਆਪਾਂ ਆਪਣੇ ਮਨ ਦੀ ਅਵਸਥਾ ਨੂੰ ਵੇਖਣਾ ਸ਼ੁਰੂ ਕਰਾਂਗੇ, ਵਿਚਾਰ ਕੇ ਸਿਮਰਨ ਦੁਆਰਾ ਮਨ ਨੂੰ ਪਰਖਾਂਗੇ, ਤੇ ਫਿਰ ਸਾਨੂੰ ਪਤਾ ਲੱਗੇਗਾ। ਤੇ ਜੇ ਉਸ ਅਵਸਥਾ ਵਿੱਚ ਆਪਣਾ ਮਨ ਜਦੋਂ ਸ਼ਬਦ ਦੇ ਨਾਲ ਜੁੜਿਆ, ਸਾਡਾ ਜਿਵੇਂ ਜਿਵੇਂ ਧਿਆਨ ਲੱਗਣਾ ਸ਼ੁਰੂ ਹੋ ਗਿਆ, ਤੇ ਫਿਰ ਸਾਨੂੰ ਦੂਸਰੇ ਵੱਲ ਵੇਖਣ ਦੀ ਲੋੜ ਨਹੀਂ, ਕਿਉਂਕਿ ਆਪੋ ਆਪਣਾ ਸਾਰਿਆਂ ਦਾ ਖੇਲ ਆ। ਇੱਕ ਦੂ ਇੱਕ ਚੜ੍ਹੰਦੀਆ ਕੌਣ ਜਾਣੈ ਤੇਰਾ ਨਾਉ। ਜਦੋਂ ਇਸ ਰਸਤੇ ਤੇ ਚੱਲਾਂਗੇ ਫਿਰ ਪਤਾ ਲੱਗਦਾ ਵੀ ਗੁਰਮੁਖ ਕਿੱਥੇ ਬੈਠੇ ਹੋਏ। ਜਦੋਂ ਮਨ ਸੁੱਤਾ ਹੁੰਦਾ ਤ੍ਰੈ ਗੁਣਾਂ ਦੇ ਵਿੱਚ, ਹੁਣ ਕਾਲ ਨੂੰ ਦੂਸਰੇ ਪਾਸੇ ਪਤਾ ਵਾ ਵੀ ਇਹਨਾਂ ਦਾ ਮਨ ਜਾਗ ਪੈਣਾ, ਜੇ ਇਹ ਲਗਾਤਾਰ ਸਿਮਰਨ ਦੇ ਨਾਲ ਜੁੜ ਗਏ ਤੇ ਇਹਨਾਂ ਦਾ ਮਨ ਜਾਗ ਪੈਣਾ। ਤੇ ਕਾਲ ਫਿਰ ਜਿਹੜੇ ਮਨ ਸੁੱਤੇ ਹੁੰਦੇ ਆ ਉਹਨਾਂ ਦੇ ਰਾਹੀਂ ਇਹੋ ਜਿਹੇ ਜਿਹੜਾ ਵਾ ਉਹ ਗੱਲਾਂ ਕਰਾਉਂਦਾ ਵੀ ਇਹ ਗੁਰਮੁਖ ਤਾਂ ਐਵੇਂ ਜਿਹੜਾ ਉਹ ਗੱਲਾਂ ਕਰੀ ਜਾਂਦੇ ਆ, ਵੀ ਸਿਮਰਨ ਦੀਆਂ ਗੱਲਾਂ ਕਰੀ ਜਾਂਦੇ ਵੇ। ਕਿ ਉਸ ਅਵਸਥਾ ਦੇ ਵਿੱਚ ਬਹਾਨੇਬਾਜ਼ੀਆਂ ਕਰਨਗੇ, ਉਹਨਾਂ ਕੋਲ 100 ਬਹਾਨੇ ਹੁੰਦੇ ਆ। ਤੇ ਜਿਹਨੇ ਪਰਮਾਤਮਾ ਦੇ ਨਾਲ ਜੁੜਨਾ ਵਾ, ਤੇ ਪਰਮਾਤਮਾ ਦੇ ਨਾਲ ਜੁੜਨ ਵਾਲੇ ਦੇ ਕੋਲ ਵੀ ਜਿਹੜਾ ਵਾ ਉਸ ਅਵਸਥਾ ਦੇ ਵਿੱਚ 100 ਤਰੀਕੇ ਹੁੰਦੇ ਆ ਕਿ ਮੈਂ ਪਰਮਾਤਮਾ ਨਾਲ ਜੁੜ ਜਾ। ਜਿਹਨੇ ਨਹੀਂ ਜੁੜਨਾ ਉਹਦੇ ਕੋਲ ਭਾਵੇਂ ਬੈਠਾ ਘਰੇ ਜਿੰਨੇ ਮਰਜ਼ੀ ਬਹਾਨੇ ਕੋਈ ਬਣਾਈ ਜਾਵੇ, ਉਹ ਤਾਂ ਉਹਦੀ ਮਰਜ਼ੀ ਆ ਨਾ।
ਹੁਣ ਇਸ ਕਰਕੇ ਹੁਣ ਪਰਮਾਤਮਾ ਨੇ ਆਪਣੇ ਤੇ ਕਿਰਪਾ ਬਖਸ਼ਿਸ਼ ਕੀਤੀ ਆ ਕਿ ਆਪਾਂ ਨੂੰ ਇੱਕ ਸੰਗਤ ਬਖਸ਼ਿਸ਼ ਕੀਤੀ, ਸਾਰਿਆਂ ਨੂੰ ਇੱਕ ਪਰਿਵਾਰ ਆਪਣਾ ਮਾਲਕ ਨੇ ਬਣਾਇਆ। ਤੇ ਜਿਵੇਂ ਜਿਵੇਂ ਇਹ ਸੰਗਤ ਆਪਣੀ ਵਧੇਗੀ, ਸਾਡਾ ਇਹ ਇਸ ਅਵਸਥਾ ਦੇ ਵਿੱਚ ਅਭਿਆਸ ਵਧੇਗਾ। ਤੇ ਇਸ ਅਵਸਥਾ ਦੇ ਵਿੱਚ ਫਿਰ ਮਹਾਰਾਜ ਕਹਿੰਦੇ ਆ ਵੀ ਇਹ ਸਾਡੇ ਜੀਵਨ ਦਾ ਜਿਹੜਾ ਇਹ ਪ੍ਰੈਕਟੀਕਲ ਵੱਧਦਾ ਜਾਣਾ। ਸੋ ਇਸ ਕਰਕੇ ਆਪਾਂ ਦੂਸਰੇ ਵੱਲ ਨਹੀਂ ਵੇਖਣਾ, ਆਪੋ ਆਪਣਾ ਸਾਰਿਆਂ ਦਾ ਖੇਲ ਆ। ਹਾਂ, ਕੋਈ ਜਪੇ ਕੋਈ ਨਾ ਜਪੇ, ਇਹਦੇ ਨਾਲ ਗੁਰਮੁਖ ਨੂੰ ਕੋਈ ਫਰਕ ਨਹੀਂ ਪੈਂਦਾ। ਗੁਰਮੁਖ ਆਪਣੀ ਜਿਹੜੀ ਆ ਰਸਤਾ ਆਪ ਤਿਆਰ ਕਰਦਾ। ਕਹਿੰਦੇ ਗੁਰਮੁਖ ਜਾਏ ਮਿਲੇ ਨਿਜ ਮਹਿਲੀ, ਅਨਹਦ ਸ਼ਬਦ ਵਜਾਵੇਗੋ। ਜੀ ਜੰਤ ਸਭ ਸ੍ਰਿਸ਼ਟ ਉਪਾਈ, ਗੁਰਮੁਖ ਸੋਭਾ ਪਾਵੇਗੋ। ਫਿਰ ਗੁਰਮੁਖ ਦੀ ਇਸ ਅਵਸਥਾ 'ਚ ਸੋਭਾ ਹੁੰਦੀ। ਇਸ ਕਰਕੇ ਆਪਾਂ ਸਾਰਿਆਂ ਨੇ ਜੋ ਗੁਰਬਾਣੀ ਗੁਰੂ ਸਾਨੂੰ ਉਪਦੇਸ਼ ਦੇ ਰਹੇ ਆ, ਜੋ ਗੁਰਮੁਖ ਦੀ ਅਵਸਥਾ ਗੁਰਬਾਣੀ ਦੇ ਵਿੱਚ, ਉਹਦੇ ਮੁਤਾਬਕ ਆਪਣਾ ਆਪਣਾ ਜਿਹੜਾ ਜੀਵਨ ਆ ਉਹ ਬਤੀਤ ਕਰਨਾ। ਸੋ ਇਸ ਕਰਕੇ ਆਓ ਥੋੜ੍ਹਾ ਆਪਾਂ ਅਭਿਆਸ ਕਰੀਏ, ਕਿਉਂਕਿ ਮਨਮੁਖ ਤਾਂ ਇੱਥੇ ਅਗਣਤ ਬਹੁਤ ਜ਼ਿਆਦੇ ਆ। ਤੇ ਇਸ ਕਰਕੇ ਆਪਾਂ ਕੀ ਕਰਨਾ, ਮੈਂ ਕਹਿੰਦੇ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਉਹ ਤਾਂ ਸਿਰਫ ਮਾਇਆ ਕਰਕੇ ਇੱਕ ਦੂਸਰੇ ਨਾਲ ਜੁੜੇ ਹੋਏ ਆ, ਲੈਣ ਦੇਣ ਕਰਕੇ। ਜਿੱਚਰ ਪੈਨਣ ਖਾਵਣੇ ਤਿਚਰ ਰੱਖਣ ਗੰਢ, ਜਿੰਨਾ ਚਿਰ ਤਾਂ ਉਹਨਾਂ ਦਾ ਇਸ ਅਵਸਥਾ 'ਚ ਚੱਲਦਾ ਰਹਿੰਦਾ ਉਹ ਚੰਗਾ ਕਹਿੰਦੇ ਆ। ਤੇ ਜੇ ਇੱਕ ਦੂਸਰੇ ਨਾਲ ਲੈਣ ਦੇਣ ਵਿੱਚ ਜਿਹੜੇ ਕੋਈ ਵਾਧ ਘਾਟ ਹੋ ਗਈ ਤੇ ਫਿਰ ਉਹ ਮਾੜੇ ਕਹਿਣ, ਮਾੜਾ ਬੋਲਣਾ ਸ਼ੁਰੂ ਕਰ ਦਿੰਦੇ ਆ। ਸੋ ਇਸ ਕਰਕੇ ਜਿਹੜਾ ਗੁਰਮੁਖ ਦਾ ਪਿਆਰ ਆ ਉਹ ਇਸ ਤਰ੍ਹਾਂ ਦਾ ਨਹੀਂ ਆ। ਗੁਰਮੁਖ ਦਾ ਪਿਆਰ ਫਿਰ ਜਿਹੜਾ ਗੁਰੂ ਕਰਕੇ ਹੁੰਦਾ ਵਾ। ਸੋ ਇਸ ਕਰਕੇ ਆਓ ਸਾਰੇ ਕਰੋ ਕਿਰਪਾ ਵੀ ਆਪਣਾ ਇਹ ਗੁਰਮੁਖਾਂ ਵਾਲਾ ਪਿਆਰ ਬਣ ਜੇ, ਆਪਣੇ ਅੰਦਰੋਂ ਦੁਬਿਧਾ ਇਹ ਖਤਮ ਹੋ ਜੇ ਤੇ ਆਪਾਂ ਸਾਰੇ ਇਕਜੁੱਟ ਹੋ ਕੇ ਇਸ ਰਸਤੇ ਤੇ ਚੱਲ ਸਕੀਏ। ਉਸ ਵਾਸਤੇ ਆਓ ਸਾਰੇ ਆਪਾਂ ਹੰਬਲਾ ਮਾਰੀਏ, ਕਿਉਂਕਿ ਇਹ ਹੰਬਲਾ ਇਹ ਕਾਲ ਨੂੰ ਪਤਾ ਵੀ ਜੇ ਹੰਬਲਾ ਵੱਜ ਗਿਆ ਤੇ ਸਾਰੇ ਮਨ ਜਾਗ ਪੈਣੇ ਆ। ਤੇ ਜਦੋਂ ਮਨ ਜਾਗਦੇ ਆ ਨਾ ਤੇ ਫਿਰ ਗਿਆਨ ਦੀ ਹਨੇਰੀ ਆਉਣੀ ਸ਼ੁਰੂ ਹੋ ਜਾਂਦੀ। ਜਿਸ ਤਰ੍ਹਾਂ ਆਪਾਂ ਵੇਖਿਆ ਰਾਤ ਹਨੇਰੀ ਆਈ ਤੇ ਹਨੇਰੀ ਦੇ ਨਾਲ ਵੇਖੋ ਜਿਹੜਾ ਉਸ ਅਵਸਥਾ ਦੇ ਵਿੱਚ ਕਈ ਕੁਝ ਜਿਹੜਾ ਹੋ ਜਾਂਦਾ, ਚੀਜ਼ਾਂ ਇੱਧਰ ਤੋਂ ਉੱਧਰ ਚਲ ਜਾਂਦੀਆਂ। ਇਸੇ ਤਰ੍ਹਾਂ ਜਦੋਂ ਮਨ ਇਸ ਅਵਸਥਾ ਦੇ ਵਿੱਚ ਸੰਗਤ ਰੂਪੀ ਸੰਗਤ ਦੇ ਵਿੱਚ ਬੈਠਦਾ, ਇਹ ਗਿਆਨ ਦੀ ਹਨੇਰੀ ਆਉਂਦੀ ਆ ਤੇ ਮਨ ਜਿਹੜਾ ਇੱਧਰੋਂ ਉੱਧਰ ਚਲ ਜਾਂਦਾ। ਮਨ ਦਾ ਜਿਹੜਾ ਉਹ ਜਿਹੜਾ ਆਪਾ ਭਾਵ ਖਤਮ ਹੋ ਜਾਂਦਾ, ਮਨ ਜਿਹੜਾ ਬਦਲ ਜਾਂਦਾ। ਸੋ ਇਸ ਕਰਕੇ ਆਪਾਂ ਸਾਰਿਆਂ ਨੇ ਆਪਣੇ ਮਨ ਨੂੰ ਬਦਲਣ ਦੀ ਕੋਸ਼ਿਸ਼ ਕਰਨੀ, ਦੂਸਰੇ ਦਾ ਆਪਾਂ ਨੂੰ ਫਿਕਰ ਨਹੀਂ ਚਾਹੀਦਾ, ਆਪਾਂ ਨੂੰ ਆਪਣੇ ਆਪ ਦਾ ਫਿਕਰ ਹੋਣਾ ਚਾਹੀਦਾ ਵੀ ਅਸੀਂ ਆਪਣਾ ਜੀਵਨ ਬਦਲਣਾ।
ਕਿਉਂਕਿ ਜੇ ਦੂਸਰੇ ਦਾ ਫਿਕਰ ਕਰੀ ਜਾਵਾਂਗੇ ਤੇ ਫਿਰ ਆਪਾਂ ਆਪਣੇ ਵਾਸਤੇ ਕਦੋਂ ਸਮਾਂ ਕੱਢਾਂਗੇ, ਆਪਣਾ ਜੀਵਨ ਕਦੋਂ ਬਦਲਾਂਗੇ? ਜੇ ਆਪਣਾ ਮਹਾਰਾਜ ਨੇ ਬਾਣੀ ਚ ਕਿਹਾ ਵੀ ਆਪਣਾ ਜੀਵਨ ਬਦਲ ਗਿਆ ਤੇ ਸੰਸਾਰ ਬਦਲ ਜਾਂਦਾ, ਜੇ ਆਪਣਾ ਜੀਵਨ ਨਹੀਂ ਬਦਲਿਆ ਤੇ ਸੰਸਾਰ ਨਹੀਂ ਬਦਲਦਾ ਸਾਡੇ ਵਾਸਤੇ। ਸੋ ਇਸ ਕਰਕੇ ਆਪਣਾ ਜੀਵਨ ਬਦਲਦਾ, ਜਦੋਂ ਮਨ ਬਦਲ ਜਾਂਦਾ ਸਾਡਾ ਤੇ ਸਾਰਾ ਕੁਝ ਹੀ ਸਹੀ ਹੋ ਜਾਂਦਾ। ਮਨ ਜੀਤੇ ਜਗ ਜੀਤ। ਸੋ ਇਸ ਕਰਕੇ ਆਪਾਂ ਆਪਣੇ ਮਨ ਨੂੰ ਬਦਲਣ ਵਾਸਤੇ ਆਪਾਂ ਸਾਰੇ ਇਹ ਕੋਸ਼ਿਸ਼ ਕਰ ਰਹੇ ਵੀ ਸਾਡਾ ਮਨ ਬਦਲ ਜੇ। ਜਿੱਦਣ ਸਾਡਾ ਮਨ ਬਦਲ ਗਿਆ ਤੇ ਫਿਰ ਉਸ ਅਵਸਥਾ ਦੇ ਵਿੱਚ ਸਾਨੂੰ ਜਿਹੜਾ ਵਾ ਇਹ ਕਹਿਣ ਦੀ ਲੋੜ ਨਹੀਂ ਪੈਣੀ ਕਿ ਸੰਗਤ ਕਰੋ, ਨਾਮ ਜਪੋ। ਉੱਦਣ ਜੀਵ ਆਪ ਹੀ ਸੰਗਤ ਵਿੱਚ ਫਿਰ ਭੱਜਾ ਆਉਂਦਾ। ਜਿਸ ਤਰ੍ਹਾਂ ਹੁਣ ਤੁਸੀਂ ਆਏ ਜੀ, ਕਿਉਂਕਿ ਤੁਹਾਡਾ ਸੰਗਤ ਦੇ ਨਾਲ ਪਿਆਰ ਆ। ਪਿਆਰ ਜਿਹਦਾ, ਜਿਹੜੇ ਜੀਵ ਦਾ ਪਿਆਰ ਹੁੰਦਾ ਵਾ, ਉਹ ਫਿਰ ਸੰਗਤ ਵੱਲ ਨੂੰ ਭੱਜਾ ਆਉਂਦਾ। ਸੋ ਇਸ ਕਰਕੇ ਆਓ ਥੋੜ੍ਹਾ ਅਭਿਆਸ ਕਰੀਏ। ਸ਼ਬਦ ਸਾਰਿਆਂ ਦੇ ਅੰਦਰ ਚੱਲ ਰਿਹਾ ਵਾ। ਇਹ ਆਪਾਂ ਸ਼ਬਦ ਲਗਾਤਾਰ ਵਿਚਾਰ ਕਰਦਿਆਂ ਵੀ ਸੁਣ ਸਕਦੇ ਹਾਂ, ਸਿਮਰਨ ਕਰਦਿਆਂ ਵੀ ਸ਼ਬਦ ਸੁਣਿਆ ਜਾ ਸਕਦਾ। ਹੁਣ ਕਈ ਜੀਵ ਸਮਝਦੇ ਆ ਵੀ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਵੀ ਸ਼ਾਇਦ ਵਿਚਾਰ ਹੋ ਰਹੀ ਆ ਵੀ ਆਪਾਂ ਹੁਣ ਅਭਿਆਸ ਦਾ ਫੁਰਨਾ ਆ ਜਾਏਗਾ, ਅਭਿਆਸ ਕਰੀਏ। ਵੀ ਇਸ ਅਵਸਥਾ ਦੇ ਵਿੱਚ ਆਪਾਂ ਜਿਹੜਾ ਵੀ ਕਰਮ ਕਰਨਾ ਵਾ ਨਾ, ਜਦੋਂ ਵੀ ਜੋ ਵੀ ਹੋ ਰਿਹਾ ਸੰਗਤ ਵਿੱਚ, ਉਹਦੇ ਨਾਲ ਆਪਾਂ ਧਿਆਨ ਜੋੜ ਸਕਦੇ ਆਪਣਾ। ਬਸ ਧਿਆਨ ਦੀ ਦ੍ਰਿੜਤਾ ਚਾਹੀਦੀ, ਧਿਆਨ ਦੀ ਪਰਪੱਕਤਾ ਚਾਹੀਦੀ ਆ। ਸੋ ਇਸ ਕਰਕੇ ਆਓ ਸਾਰੇ ਕਰੋ ਕਿਰਪਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।